ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇਨੀ ਦਿਨੀ ਬਿਗ ਬੌਸ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇੱਕ ਤਾਂ ਸਲਮਾਨ ਖਾਨ ਹੋਸਟ ਕਰਦੇ ਨੇ ਬਿਗ ਬੌਸ ਨੂੰ ਅਤੇ ਦੂਸਰਾ ਕਿ Dolly Chaiwala ਬਿਗ ਬੌਸ ਦੇ ਵਿੱਚ ਐਂਟਰੀ ਕੀਤੀ ਸੀ ਉਹਨਾਂ ਨੇ ਔਰ ਮਹਿਜ਼ 5 ਮਿੰਟ ਦਾ ਫੋਟੋ ਸ਼ੂਟ ਹੋਇਆ ਡੋਲੀ ਚਾਏਵਾਲੇ ਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡੋਲੀ ਚਾਏਵਾਲੇ ਦੀ। ਕਿਸੇ ਪਹਿਚਾਣ ਦੇ ਮੁਹਤਾਜ ਨਹੀਂ Dolly Chaiwala। ਇੱਕ ਰੇਹੜੀ ਲਾਉਂਦੇ ਨੇ ਨਾਗਪੁਰ ਦੇ ਵਿੱਚ ਔਰ ਕਾਫੀ ਫੇਮਸ ਸੋਸ਼ਲ ਮੀਡੀਆ ਇਨਫਲੂਐਂਸਰ ਬਣ ਚੁੱਕੇ ਨੇ ਔਰ ਇਸ ਵਕਤ ਲੱਖਾਂ ਕਰੋੜਾਂ ਰੁਪਏ ਕਮਾ ਰਹੇ ਨੇ Dolly Chaiwala। ਸੋ ਇੱਕ ਤੁਹਾਨੂੰ ਖਬਰ ਦੱਸਣ ਲੱਗੇ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। 5 ਮਿੰਟ ਦੀ ਐਂਟਰੀ ਕੀਤੀ Dolly Chaiwala ਨੇ ਬਿਗ ਬੌਸ ਦੇ ਵਿੱਚ, ਫੋਟੋ ਸ਼ੂਟ ਕਰਵਾਇਆ ਔਰ 5 ਮਿੰਟ ਦਾ ਜੋ ਉਹਨਾਂ ਨੇ ਪੈਸੇ ਚਾਰਜ ਕੀਤੇ ਆ, ਉਹ ਸੁਣ ਕੇ ਹੈਰਾਨ ਰਹਿ ਜਾਓਗੇ। Dolly Chaiwala ਨੇ ਸਿਰਫ 5 ਮਿੰਟ ਦੇ ਸ਼ੂਟ ਦੇ ਲਈ 2 ਕਰੋੜ ਰੁਪਈਆ ਜਿਹੜਾ ਉਹਨਾਂ ਨੇ ਚਾਰਜ ਕੀਤਾ ਹੈ। ਸੋ ਇੱਕ ਬਹੁਤ ਵੱਡੀ ਰਕਮ ਮੰਨੀ ਗਈ ਹੈ, 2 ਕਰੋੜ ਰੁਪਈਆ ਬਹੁਤ ਵੱਡੀ ਰਕਮ ਹੈ। ਇੱਕ ਚਾਹ ਬਣਾਉਣ ਵਾਲਾ ਬੰਦਾ ਅੱਜ ਸੋਸ਼ਲ ਮੀਡੀਆ ਇਨਫਲੂਐਂਸਰ ਬਣ ਕੇ ਔਰ ਬਿਗ ਬੌਸ ਦੇ ਵਿੱਚ ਐਂਟਰੀ ਕੀਤੀ, 5 ਮਿੰਟ ਦਾ ਫੋਟੋ ਸ਼ੂਟ ਕਰਵਾਇਆ ਔਰ 2 ਕਰੋੜ ਰੁਪਏ ਕਮਾ ਲਏ ਸਿਰਫ 5 ਮਿੰਟ ਦੇ ਵਿੱਚ। ਸੋ ਕਿਤੇ ਨਾ ਕਿਤੇ ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਇਹਨਾਂ ਨੂੰ ਕਾਹਤੋਂ ਸਟਾਰ ਬਣਾਇਆ ਹੈ, ਇਹਨਾਂ ਦੇ ਪੱਲੇ ਕੀ ਹੈ, ਇਹਨਾਂ ਦਾ ਨਾਮ ਕੀ ਹੈ। ਕੋਈ ਵੀ ਚੱਕ ਕੇ ਕਹਿੰਦੇ ਆ ਤੁਸੀਂ ਸਟਾਰ ਬਣਾ ਦਿੰਦੇ ਹੋ, ਪਰ ਸੋਸ਼ਲ ਮੀਡੀਆ ਦੀ ਪਾਵਰ ਬਹੁਤ ਵੱਡੀ ਪਾਵਰ ਮੰਨੀ ਗਈ ਹੈ, ਕੋਈ ਵੀ ਰਾਤੋਂ ਰਾਤ ਸਟਾਰ ਬਣ ਜਾਂਦਾ ਹੈ। ਸੋ ਵੱਡੇ ਵੱਡੇ ਚਿਹਰੇ ਅਸੀਂ ਦੇਖ ਸਕਦੇ ਹਾਂ ਜੋ ਸੋਸ਼ਲ ਮੀਡੀਆ ਨੇ ਰਾਤੋਂ ਰਾਤ ਸਟਾਰ ਬਣਾ ਦਿੱਤੇ ਨੇ। ਜੇਕਰ ਪੰਜਾਬ ਦੀ ਗੱਲ ਕਰੀਏ, ਨੀਟੂ ਸ਼ਟਰਾਂ ਵਾਲਾ ਕਾਫੀ ਟਾਈਮ ਪਹਿਲਾਂ ਜਦੋਂ ਵੋਟਾਂ ਤੋਂ ਹਾਰੇ ਸਨ ਤਾਂ ਉਸ ਤੋਂ ਬਾਅਦ ਵਾਇਰਲ ਹੋਏ, ਤਾਂ ਉਸ ਤੋਂ ਬਾਅਦ ਉਹ ਵੀ ਸੋਸ਼ਲ ਮੀਡੀਆ ਸਟਾਰ ਬਣ ਗਏ। ਸੋਨੂ ਸੀਤੋ ਵਾਲਾ, ਉਹ ਵੀ ਰਾਤੋਂ ਰਾਤ ਉਹਨਾਂ ਦਾ ਜਿਹੜਾ ਸਿਤਾਰਾ ਚਮਕਿਆ ਰਾਤੋਂ ਰਾਤ, ਉਹ ਵੀ ਸੋਸ਼ਲ ਮੀਡੀਆ ਸਟਾਰ ਬਣ ਗਏ। ਅੱਜ ਕੱਲ੍ਹ ਪ੍ਰਮੋਸ਼ਨ ਕਰਦੇ ਪਏ ਨੇ ਕਿਸੇ ਨਾ ਕਿਸੇ ਗਾਣੇ ਦੀ ਜਾਂ ਕਿਸੇ ਨਾ ਕਿਸੇ ਕੰਪਨੀ ਦੀ, ਉਹ ਪ੍ਰਮੋਸ਼ਨ ਕਰਦੇ ਨਜ਼ਰ ਆਉਂਦੇ ਨੇ। ਸੋ ਇੱਕ ਵੱਡੀ ਚੀਜ਼ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਕਿੱਥੇ ਇੱਕ ਬੰਦਾ ਚਾਹ ਬਣਾਉਂਦਾ ਸੀ ਆਪਣੀ ਰੇਹੜੀ ਤੇ, ਆਪਣੇ ਠੇਲੇ ਤੇ, ਤੇ ਹੁਣ ਉਹ ਬਿਗ ਬੌਸ ਦੇ ਵਿੱਚ ਐਂਟਰ ਹੋਇਆ ਤੇ ਉਸ ਤੋਂ ਬਾਅਦ ਇੱਕ ਫੋਟੋ ਸ਼ੂਟ ਕਰਵਾਇਆ ਬਿਗ ਬੌਸ ਦੇ ਵਿੱਚ, ਜਿਸ ਦਾ ਉਸਨੇ ਰਕਮ ਇੱਕ ਜਿਹੜੀ ਹੈ ਲਈ ਹੈ 5 ਮਿੰਟ ਦੀ ਜਿਹੜੀ ਇੱਕ ਰਕਮ 2 ਕਰੋੜ ਰੁਪਈਆ ਚਾਰਜ ਕੀਤੀ। ਔਰ ਇਸ ਤੋਂ ਬਾਅਦ ਜੇ ਗੱਲ ਕਰੀਏ, Dolly Chaiwala ਦੁਬਈ ਦੇ ਵਿੱਚ ਵੀ ਕਾਫੀ ਨਜ਼ਰ ਆਏ ਨੇ ਔਰ ਇਹ ਵੀ ਖਬਰ ਆ ਰਹੀ ਹੈ ਕਿ Dolly Chaiwala ਨੇ ਦੁਬਈ ਦੇ ਵਿੱਚ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਸੋ ਇੱਕ ਕਾਫੀ ਤਸਵੀਰ ਵੀ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ ਕਿ ਲੈਪਟਾਪ ਫੜ ਕੇ ਆਫਿਸ ਦੇ ਵਿੱਚ ਬੈਠੇ ਨੇ, ਦੁਬਈ ਦਾ ਆਫਿਸ ਕਿਹਾ ਗਿਆ ਹੈ। ਜੇ ਜਿਹੜੀ ਵਾਇਰਲ ਨਿਊਜ਼ ਇਹੀ ਕਹਿ ਰਹੀ ਹੈ, ਇਹੀ ਦੱਸ ਰਹੀ ਹੈ ਕਿ Dolly Chaiwala ਨੇ ਦੁਬਈ ਦੇ ਵਿੱਚ ਵੀ ਆਪਣਾ ਬਿਜ਼ਨਸ ਜਿਹੜਾ ਸ਼ੁਰੂ ਕਰ ਲਿਆ। ਸੋ ਕਿਤੇ ਨਾ ਕਿਤੇ ਇਹ ਵੀ ਲੋਕਾਂ ਨੇ ਕਿਹਾ ਹੈ ਕਿ ਤੁਸੀਂ ਜਣੇ ਖਣੇ ਨੂੰ ਸਟਾਰ ਬਣਾ ਦਿੰਦੇ ਹੋ, ਪਰ ਇੱਥੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੀ ਪਾਵਰ ਨਜ਼ਰ ਆ ਰਹੀ ਹੈ ਕਿ ਕੋਈ ਵੀ ਬੰਦਾ ਰਾਤੋਂ ਰਾਤ ਸਟਾਰ ਬਣ ਸਕਦਾ, ਚਾਹੇ ਉਹ ਭਾਂਡੇ ਮਾਂਜਣ ਵਾਲਾ ਹੋਵੇ, ਚਾਹੇ ਉਹ ਚਾਹ ਵੇਚਣ ਵਾਲਾ ਹੋਵੇ। ਇੱਕ ਵਾਰ ਫਿਰ ਦੱਸ ਦਈਏ ਕਿ Dolly Chaiwala ਨੇ ਬਿਗ ਬੌਸ ਦੇ ਵਿੱਚ ਸਿਰਫ 5 ਮਿੰਟ ਦੀ ਐਂਟਰੀ ਵਾਸਤੇ, 5 ਮਿੰਟ ਦੇ ਫੋਟੋ ਸ਼ੂਟ ਵਾਸਤੇ 2 ਕਰੋੜ ਰੁਪਏ ਚਾਰਜ ਕੀਤੇ ਨੇ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।